ਉੱਚ ਅਫਸਰ ਜਿਹੜੀ ਉੱਚ ਲੌਬੀ ਹੈ, ਉਹਨਾਂ ਸਾਰਿਆਂ 'ਚ ਖਲਬਲੀ ਮੱਚੀ ਹੋਈ ਸੀ ਵੀ ਕਿਤੇ ਬੀਬੀ ਕੋਈ ਖੁਲਾਸਾ ਨਾ ਕਰ ਦੇਵੇ। ਜੇ ਵਿਜੀਲੈਂਸ ਨੇ ਚਾਹਿਆ ਤਾਂ ਬੜੇ ਵੱਡੇ ਖੁਲਾਸੇ ਹੋ ਸਕਦੇ ਨੇ। ਉਹ ਮਦਦ ਦੇ ਬਦਲੇ ਕੀ ਲੈਂਦੇ ਸੀ, ਕੀ ਦਿੰਦੇ ਸੀ, ਮਦਦ ਕਰਨ ਦੇ ਲਈ ਉਹਨਾਂ ਨਾਲ ਸੌਦੇਬਾਜ਼ੀ ਕਾਹਦੀ ਹੁੰਦੀ ਸੀ, ਕਿਸ ਤਰ੍ਹਾਂ ਦੀ ਹੁੰਦੀ ਸੀ, ਨਗਦ ਹੁੰਦੀ ਸੀ ਜਾਂ ਕੋਈ ਹੋਰ ਡਿਮਾਂਡ ਹੁੰਦੀ ਸੀ? ਤੁਸੀਂ ਸਾਫ਼ ਦੇਖ ਲਿਆ ਕਿ ਬੀਬੀ ਦੇ ਢਿੱਡ ਪੀੜ ਹੋਈ ਕਿ ਨਹੀਂ ਹੋਈ।
ਬਿਲਕੁਲ।
ਢਿੱਡ ਪੀੜ ਹੋਣੀ ਲਾਜ਼ਮੀ ਸੀ, ਅਗਲੇ ਦਾ ਸਾਰਾ ਕੁਝ ਆ ਰਿਹਾ। ਥਾਰਾਂ ਵਾਲੀ ਹੈ, ਕਾਲੇ ਰੰਗ ਦੀਆਂ ਥਾਰਾਂ ਰੱਖੀਆਂ, ਲਗਜ਼ਰੀ ਲਾਈਫ ਜਿਉਂਦੀ ਹੈ, ਤੇ ਉਹਦੇ ਘਰ ਦੇ ਵਿੱਚ ਹੀ ਉਹਦੇ ਹੀ ਬੈੱਡ ਦੇ ਉੱਤੇ ਉਹਦੇ ਹੀ ਘਰ ਵਾਲੇ ਦੇ ਨਾਲ ਆਪੱਤੀਜਨਕ ਦੇ ਵਿੱਚ, ਇਤਰਾਜ਼ਯੋਗ ਹਾਲਤ ਦੇ ਵਿੱਚ ਸੀ, ਰੰਗਰਲੀਆਂ ਮਨਾ ਰਹੇ ਸੀ। ਉਹਨੇ ਉਹਨਾਂ ਨੂੰ ਰੰਗੇ ਹੱਥੀਂ ਫੜ ਲਿਆ। ਥਾਰ ਦਾ ਤੇ ਐਂਬੂਲੈਂਸ ਦਾ ਕਨੈਕਸ਼ਨ ਬਣ ਹੀ ਨਹੀਂ ਸਕਦਾ। ਸਾਡੇ ਵੀ ਬੜੇ ਐਂਬੂਲੈਂਸ ਵਾਲੇ ਮਿੱਤਰ ਪਿਆਰੇ ਵਾਕਫ ਨੇ, ਪਰ ਉਹਨਾਂ ਦਾ ਕਦੀ ਥਾਰ ਦੇ ਨਾਲ ਕਨੈਕਸ਼ਨ ਹੁੰਦਾ ਦੇਖਿਆ ਨਹੀਂ। ਆ ਤੇਰਾ ਇਹਦੇ ਨਾਲ ਤਾਲਮੇਲ ਹੀ ਕੋਈ ਨਹੀਂ। ਤੇਰੇ ਕੋਲ ਐਂਬੂਲੈਂਸ, ਇਹਦੇ ਕੋਲ ਥਾਰਾਂ, ਤੇਰੇ ਕੋਲ ਸਕੂਟਰ ਜਾਂ ਮੋਟਰਸਾਈਕਲ ਹੋਣਾ, ਅਗਲੀ ਕੋਲ ਬੁਲਟ, ਤੇ ਜਿਹੜਾ ਇਹਦਾ ਰਹਿਣ ਸਹਿਣ ਬਹਿਣ ਆ ਤੂੰ ਆਪਣਾ ਦੇਖ ਤੇ ਇਹਦਾ ਦੇਖ, ਤੇ ਤੁਹਾਡਾ ਕਨੈਕਸ਼ਨ ਜੁੜਦਾ ਕਿਵੇਂ ਹੈ? ਆਖਿਰ ਇਹਨਾਂ ਦਾ ਕਾਰੋਬਾਰ ਇਕੱਠਾ ਸੀ, ਪਰਸੈਂਟੇਜ ਸੀ, ਮਾਲ ਕਿਤੋਂ ਲੈ ਕੇ ਆਉਂਦੇ ਸੀ, ਲੈ ਕੇ ਜਾਂਦੇ ਸੀ। ਇਹ ਤਾਂ ਹੁਣ ਜਾਂਚ ਦੇ ਵਿੱਚ ਹੀ ਸਾਹਮਣੇ ਆਏਗਾ। ਜਿਹੜੇ ਲੋਕ ਗੁੱਟ ਫੜ ਫੜ ਕੇ ਪੁੱਛਦੇ ਸੀ ਨਾ ਕੀ ਬਣਿਆ ਬੀਬੀ ਦਾ, ਤੇ ਹੁਣ ਇਹ ਟੌਰ ਨਾ ਕਹਿ ਸਕਣਗੇ। ਜਾਓ ਦੇਖ ਲਓ, ਵਿਜੀਲੈਂਸ ਦੀ ਜਾਂਚ ਹੈ, ਬੀਬੀ ਵਿਜੀਲੈਂਸ ਦੇ ਅੰਡਰ ਹੈ, ਘਰ ਅਸੀਂ ਸੀਜ਼ ਕਰ ਦਿੱਤਾ, ਕਿਉਂਕਿ ਇਹਦੀਆਂ ਰੀਲਾਂ ਦੇ ਵੇਖ ਵੇਖ ਕੇ ਬਹੁਤ ਸਾਰੇ ਲੋਕ ਆਕਰਸ਼ਿਤ ਹੋ ਚੁੱਕੇ ਸੀ। ਰਹੀ ਗੱਲ ਪੰਜਾਬ ਪੁਲਿਸ ਦੀ, ਤੇ ਪੰਜਾਬ ਪੁਲਿਸ ਦੇ ਵਿੱਚ ਤਾਨੀਆ ਜੀ ਜਿੱਥੇ ਨੇਕ ਅਫਸਰ ਵੀ ਬਹੁਤ ਜ਼ਿਆਦਾ ਨੇ, ਬਹੁਤ ਹੀ ਮਿਹਨਤੀ ਅਫਸਰ ਨੇ, ਬਹੁਤ ਇਮਾਨਦਾਰ ਅਫਸਰ ਨੇ, ਔਰ ਉੱਥੇ ਕੁਝ ਅਫਸਰ ਇੱਦਾਂ ਦੇ ਵੀ ਹੈਗੇ ਨੇ ਕਿ ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਨਾ ਲਾਲਾਂ ਡਿੱਗਣ ਡੈ ਪੈਂਦੀਆਂ ਨੇ ਜਿੱਦਾਂ ਹੀ ਇਸ ਤਰ੍ਹਾਂ ਦੀ ਕੋਈ ਇੰਸਟਾ ਕੁਈਨ ਦੇਖਦੇ ਨੇ। ਉੱਚ ਲੈਵਲ ਦਾ ਕਨੈਕਸ਼ਨ ਰੱਖਿਆ, ਉੱਚ ਅਫਸਰਾਂ ਦੇ ਨਾਲ ਵਾਕਫੀ ਰੱਖੀ, ਕਿਹੜੇ ਲੈਵਲ ਦੀ ਵਾਕਫੀ ਸੀ, ਕਿੱਥੋਂ ਤੱਕ ਵਾਕਫੀ ਸੀ, ਕਿੰਨੀ ਕੁ ਸਮੇਂ ਸੀਮਾ ਸੀ ਉਹਦੀ, ਕਿੱਥੋਂ ਤੱਕ ਉਹਨਾਂ ਨੇ ਉਹਦੀ ਮਰਿਆਦਾ ਰੱਖੀ, ਮਰਿਆਦਾ ਤੋਂ ਕਿੰਨੀ ਕੁ ਵਾਰ ਲੰਘੇ ਤੇ ਕਿੱਥੇ ਲੰਘੇ, ਕਿਹਦੇ ਨਾਲ ਲੰਘੇ, ਇਹ ਤਾਂ ਜਾਂਚ ਦੱਸੇਗੀ। ਹੁਣ ਸਵਾਗਤ, ਮੈਂ ਹਾਂ ਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ N R I today ਦੇ ਨਾਲ। ਪਿਛਲੇ ਦਿਨੀ ਇੰਸਟਾ ਕੁਈਨ, ਜਿਹਨੂੰ ਕਹਿ ਰਹੇ ਨੇ ਲੋਕ ਥਾਰਾਂ ਵਾਲੀ ਕੁਈਨ ਵੀ, ਉਹ ਬੀਬੀ ਜਿਹੜੀ ਹੈ ਤਾਂ ਪੁਲਿਸ ਦੇ ਵਿੱਚ, ਪਰ ਚਿੱਟੇ ਦੇ ਨਾਲ ਰੰਗੇ ਹੱਥੀਂ ਫੜੀ ਗਈ, ਤੇ ਨਾਮ ਹੈ ਅਮਨਦੀਪ ਕੌਰ। ਬੀਬੀ ਫੜੀ ਵੀ ਜਾਂਦੀ ਹੈ, ਬੀਬੀ ਤੇ ਪਰਚਾ ਦਰਜ ਹੋ ਜਾਂਦਾ ਹੈ, ਔਰ ਇਹ ਅਮਨਦੀਪ ਕੌਰ ਜੇਲ੍ਹ ਵੀ ਜਾਂਦੀ ਹੈ, ਤੇ ਜੇਲ੍ਹ ਜਾ ਕੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਡੇਢ ਦੋ ਮਹੀਨੇ 'ਚ ਉਹਦੀ ਜ਼ਮਾਨਤ ਵੀ ਹੋ ਜਾਂਦੀ ਹੈ। ਬਾਹਰ ਆਉਂਦੀ ਹੈ, ਆਉਂਦੀ ਹੈ ਤੇ ਆਉਂਦਿਆਂ ਹੀ ਹੱਥ ਚੁੱਕ ਲੈਂਦੀ ਹੈ, ਲਾਪਰਵਾਹ, ਬੇਫਿਕਰੀ, ਔਰ ਰੀਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੀ ਹੈ। ਭੋਰਾ ਚਿੰਤਾ ਨਹੀਂ ਹੈ ਉਹਨੂੰ। ਇਹਦੇ ਦੌਰਾਨ ਹੀ ਵਿਜੀਲੈਂਸ ਦੀ ਫਿਰ ਰੇਡ ਹੁੰਦੀ ਹੈ। ਰੇਡ ਦੇ ਦੌਰਾਨ ਬੀਬੀ ਵਿਜੀਲੈਂਸ ਦੀ ਹਿਰਾਸਤ 'ਚ ਚਲੀ ਜਾਂਦੀ ਹੈ ਤੇ ਉਹਦੀ ਸਾਰੀ ਪ੍ਰਾਪਰਟੀ ਸੀਜ਼ ਕਰ ਲਈ ਜਾਂਦੀ ਹੈ, ਜਿਹੜੀ ਕਰੀਬ ਇੱਕ ਕਰੋੜ ਤੇ ਪੈਂਤੀ ਲੱਖ ਦੀ ਹੈ। ਜਦੋਂ ਸਭ ਕੁਝ ਲੁੱਟਿਆ ਜਾਵੇ ਤਾਂ ਢਿੱਡ ਪੀੜ ਤਾਂ ਹੋਣੀ ਲਾਜ਼ਮੀ ਹੈ। ਤੇ ਹੁਣ ਇਸ ਵੇਲੇ ਬੀਬੀ ਨੂੰ ਢਿੱਡ ਪੀੜ ਜਿਹੜੀ ਹੈ ਉਹ ਹੋ ਰਹੀ ਹੈ, ਕਿਉਂਕਿ ਉਹ ਵਿਜੀਲੈਂਸ ਦੀ ਹਿਰਾਸਤ 'ਚ ਹੈ। ਤੇ ਢਿੱਡ ਪੀੜ ਦਾ ਇਲਾਜ ਜਿਹੜਾ ਇਸ ਵੇਲੇ ਚੱਲ ਰਿਹਾ ਸਿਵਲ ਹਸਪੀਟਲ, ਕਿਉਂਕਿ ਤੁਸੀਂ ਵੀ ਜਾਣਦੇ ਹੋ ਢਿੱਡ ਪੀੜ ਤੇ ਸਿਰ ਪੀੜ ਨਾ ਤਾਂ ਆਣੀ ਜੇ ਐਕਸਰੇ 'ਚ, ਨਾ ਆਣੀ ਜੇ ਅਲਟਰਾਸਾਊਂਡ 'ਚ, ਤੇ ਨਾ ਆਣੀ ਜੇ ਕਿਸੇ ਟੈਸਟ 'ਚ। ਫਿਲਹਾਲ ਢਿੱਡ ਪੀੜ ਹੋ ਰਹੀ ਹੈ। ਇਕੱਤੀ ਮਈ ਤੱਕ ਰਹਿੰਦੀ ਹੈ ਕਿ ਇਕੱਤੀ ਮਈ ਤੋਂ ਬਾਅਦ ਵੀ ਰਹਿੰਦੀ ਹੈ ਕਿ ਉਸ ਤੋਂ ਪਹਿਲਾਂ ਖਤਮ ਹੁੰਦੀ ਹੈ, ਇਹ ਤਾਂ ਸਮਾਂ ਦੱਸੇਗਾ। ਪਰ ਹੁਣ ਅਸੀਂ ਇਹਦੇ ਨਾਲ ਹੀ ਦੱਸ ਦਈਏ ਕਿ ਇਸ ਬੀਬੀ ਦੇ ਉੱਪਰ ਬੜੇ ਸੰਗੀਨ ਇਲਜ਼ਾਮ ਨੇ। ਰੰਗ ਰਲੀਆਂ ਮਨਾਉਂਦਿਆਂ ਦੀ ਕੋਈ ਰੰਗੀਨ ਜਿਹੜੇ ਮੌਕੇ ਦੇ ਉੱਤੇ ਕਿਸੇ ਨੇ ਇਹਨਾਂ ਨੂੰ ਮਨਾਉਂਦਿਆਂ ਦੇਖਿਆ, ਉਹ ਕੌਣ ਨੇ, ਉੱਤੋਂ ਪਰਦਾ ਚੱਕਾਂਗੇ। ਅਫਸਾਨਾ ਖਾਨ ਦੇ ਨਾਲ ਕੀ ਸੰਬੰਧ ਸੀ, ਉਹ ਵੀ ਅਸੀਂ ਦੱਸਾਂਗੇ। ਗ੍ਰਿਫਤਾਰੀ ਦੇ ਨਾਲ ਵਾਹਵਾ ਕਿਹਦੀ ਹੋਈ ਸੀ, ਪਰਚਾ ਕੱਟਣ ਦੇ ਨਾਲ ਵਾਹਵਾ ਕਿਹਦੀ ਹੋਈ ਸੀ, ਜ਼ਮਾਨਤ ਦੇ ਨਾਲ ਕਿਹਦੀ ਹੇਠੀ ਹੋਈ ਸੀ, ਯਾਨੀ ਕਿ ਕਿਹਨੂੰ ਨੁਕਸਾਨ ਹੋਇਆ ਸੀ, ਤੇ ਹੁਣ ਫਿਰ ਵਿਜੀਲੈਂਸ ਦੀ ਰੇਡ ਦੇ ਨਾਲ ਬੱਲੇ ਬੱਲੇ ਕਿਹਦੀ ਹੋ ਰਹੀ ਹੈ, ਫਾਇਦਾ ਕਿਹਨੂੰ ਹੋਏਗਾ ਤੇ ਨੁਕਸਾਨ ਕਿਹਨੂੰ, ਇਹਦੇ ਤੇ ਹੀ ਅੱਜ ਖੁੱਲ੍ਹ ਕੇ ਚਰਚਾ ਕਰਾਂਗੇ। ਸੋ ਅੱਜ ਮੇਰੇ ਸਹਿਯੋਗੀ ਮੇਰੇ ਨਾਲ ਨੇ ਤਾਨੀਆ ਜੀ। ਜੀ ਤਾਨੀਆ ਜੀ, ਦੇਖਿਆ ਤੁਸੀਂ ਸਾਰਾ ਐਪੀਸੋਡ?
ਜੀ ਰਿਸ਼ਪਾਲ ਜੀ, ਇੰਸਟਾ ਕੁਈਨ ਅਮਨਦੀਪ ਕੌਰ ਅੱਜ ਕੱਲ ਬਹੁਤ ਹੀ ਸੁਰਖੀਆਂ 'ਚ ਹੈ, ਬਹੁਤ ਹੀ ਫੇਮਸ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ ਅਮਨਦੀਪ ਕੌਰ ਜਿਹੜੀ ਪੰਜਾਬ ਪੁਲਿਸ ਦੇ ਵਿੱਚ ਹੈ ਔਰ ਇਹ ਜਿਹੜੀ ਵਰਦੀ ਹੈ ਇਹਨੂੰ ਇਹਨੇ ਦਾਗਦਾਰ ਕੀਤਾ ਹੈ ਔਰ ਇਸ ਵਰਦੀ ਦੀ ਬਹੁਤ ਬਦਨਾਮੀ ਹੋਈ ਹੈ, ਬਹੁਤ ਜ਼ਿਆਦਾ ਬਦਨਾਮੀ ਹੋਈ ਹੈ।
ਹੂੰ ਹੂੰ
ਇੱਕ ਪਾਸੇ ਤਾਂ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਨੜਿਨਵੇਂ ਪਰਸੈਂਟ ਨਸ਼ਾ ਖਤਮ ਹੋ ਚੁੱਕਾ ਹੈ, ਪਰ ਦੂਜੇ ਪਾਸੇ ਇਕੱਤੀ ਮਈ ਤੱਕ ਦੀ ਜਿਹੜੀ ਡੈਡਲਾਈਨ ਦੇ ਦਿੱਤੀ ਗਈ ਸੀ ਔਰ ਪੰਜਾਬ ਨੂੰ ਲੱਗ ਰਿਹਾ ਕਿ ਇਕੱਤੀ ਮਈ ਤੋਂ ਬਾਅਦ ਕਿਤੇ ਵੀ ਨਸ਼ਾ ਨਹੀਂ ਹੋਏਗਾ, ਨਾ ਹੀ ਨਸ਼ਾ ਲੱਭੇਗਾ, ਪੰਜਾਬ ਨਸ਼ਾ ਮੁਕਤ ਹੋ ਜਾਏਗਾ, ਇਸ ਤਰੀਕੇ ਦਾ ਦਾਅਵਾ ਹੈ ਪੰਜਾਬ ਸਰਕਾਰ ਦਾ। ਪਰ ਇੱਧਰ ਬੀਬੀ ਰੰਗੇ ਹੱਥੀ ਥਾਰ ਦੇ ਨਾਲ, ਕਾਲੇ ਰੰਗ ਦੀ ਥਾਰ ਹੈ, ਉਸ ਥਾਰ ਦੇ ਵਿੱਚ ਸਤਾਰਾਂ ਗ੍ਰਾਮ ਜਿਹੜਾ ਚਿੱਟਾ ਹੈ ਉਹਦੇ ਨਾਲ ਫੜੀ ਜਾਂਦੀ ਹੈ। ਮੌਕੇ ਦੇ ਉੱਤੇ ਦਬਕੇ ਮਾਰਦੀ ਹੈ, ਕੱਸ ਕੱਸ ਕੇ ਦਬਕੇ ਮਾਰਦੀ ਹੈ। ਜਿਹੜਾ ਬੰਦਾ ਉਹਨਾਂ ਨੂੰ ਫੜਦਾ, ਜਿਹੜਾ ਅਫਸਰ ਫੜਦਾ, ਉਹ ਦੱਸਦੀ ਹੈ ਵੀ ਉੱਤੇ ਤੱਕ ਮੇਰੀ ਗੱਲਬਾਤ ਹੈ ਔਰ ਉਹਦੇ ਦਬਕਿਆਂ ਤੋਂ ਲੱਗਦਾ ਹੈ ਕਿ ਉਹਦੀ ਗੱਲਬਾਤ ਹੈ ਸੀ, ਸਭ ਕੁਝ ਸੀ। ਸੁਖਪਾਲ ਸਿੰਘ ਖਹਿਰੇ ਨੇ ਵੀ ਆਪਣੇ ਜਿਹੜੇ ਬਿਆਨ ਨੇ ਉਹਨਾਂ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਸੀ। ਤਾਨੀਆ ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਿੰਦੇ ਹਾਂ ਕਿ ਜਿਸ ਦਿਨ ਤਾਂ ਇਹ ਬੀਬੀ ਫੜੀ ਗਈ ਸੀ, ਪੁਲਿਸ ਦੀ ਵਾਹ ਵਾਹ ਹੋਈ, ਸਰਕਾਰ ਦੀ ਵਾਹ ਵਾਹ ਹੋਈ, ਲੋਕਾਂ ਨੂੰ ਲੱਗਾ ਕਿ ਹੁਣ ਜਿਹੜੀਆਂ ਪੁਲਿਸ 'ਚ ਕਾਲੀਆਂ ਭੇਡਾਂ ਨੇ ਨਾ ਉਹ ਸਾਰੀਆਂ ਬੇਨਕਾਬ ਹੋ ਜਾਣਗੀਆਂ ਔਰ ਜਿੰਨੇ ਵੀ ਨਸ਼ਾ ਵੇਚਣ ਵਾਲੇ ਨੇ ਵਰਦੀ ਦੇ ਵਿੱਚ ਉਹ ਸਾਰੇ ਬੇਨਕਾਬ ਹੋ ਜਾਣਗੇ। ਪੁਲਿਸ ਨੂੰ ਵੀ ਲੱਗਾ ਕਿ ਉਹਦੀ ਸ਼ਾਖ ਹੁਣ ਬਚ ਗਈ ਹੈ, ਪਰ ਉਹਦੇ ਬਾਅਦ ਇੱਕ ਪਰਚਾ ਹੁੰਦਾ, ਅੰਦਰ ਜਾਂਦੀ ਤੇ ਜਦੋਂ ਜ਼ਮਾਨਤ ਹੁੰਦੀ ਨਾ ਡੇਢ ਦੋ ਮਹੀਨੇ ਬਾਅਦ, ਤੇ ਨਾਲ ਹੀ ਕਿਰਕਰੀ ਹੋ ਜਾਂਦੀ ਹੈ, ਪੁਲਿਸ ਕਟਹਿਰੇ 'ਚ ਖੜੀ ਹੋ ਜਾਂਦੀ, ਸਰਕਾਰ ਕਟਹਿਰੇ 'ਚ ਖੜੀ ਹੋ ਜਾਂਦੀ ਹੈ। ਸਰਕਾਰ ਦੇ ਨੁਮਾਇੰਦਿਆਂ ਨੂੰ ਲੋਕ ਗੁੱਟਾਂ ਤੋਂ ਫੜ ਫੜ ਕੇ ਪੁੱਛਦੇ ਨੇ ਕਿ ਹਾਂ, ਇਹ ਬੀਬੀ ਦੀ ਹੁਣ ਕੋਠੀ ਤੇ ਬਲਡੋਜ਼ਰ ਕਿੱਦਣ ਚੱਲਣਾ, ਇਹ ਬੀਬੀ ਦੇ ਉੱਤੇ ਜਿਹੜੀ ਕਾਰਵਾਈ ਕਦੋਂ ਹੋਣੀ ਤੇ ਜ਼ਮਾਨਤ ਐਡੀ ਛੇਤੀ ਇਹਨੂੰ ਮਿਲ ਕਿੱਦਾਂ ਗਈ? ਤਾਂ ਜ਼ਮਾਨਤ ਮਿਲਣ ਦਾ ਬੜਾ ਸਿੱਧਾ ਸਿੱਧਾ ਕਾਰਨ ਸੀਗਾ ਕਿਉਂਕਿ ਇਸ ਬੀਬੀ ਦੇ ਕੋਲ ਬੜੇ ਬੜੇ ਉੱਚ ਅਫਸਰਾਂ ਦੇ ਵੱਡੇ ਵੱਡੇ ਰਾਜ਼ ਸੀਗੇ। ਉਹਦੇ ਕੋਲੋਂ ਉੱਚ ਅਫਸਰ ਵੀ ਚਾਲੂ ਹੋ ਗਏ। ਜੇ ਕਿਤੇ ਬੀਬੀ ਨੇ ਖੁੱਲ੍ਹ ਕੇ ਗੱਲਾਂ ਕਰ ਦਿੱਤੀਆਂ ਕਿ ਜਿੱਡੀ ਦਲੇਰ ਹੈ ਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਕਿਤੇ ਸਾਰਿਆਂ ਨੂੰ ਬੇਨਕਾਬ ਕਰ ਦੇਵੇ ਤੇ ਬੇਨਕਾਬ ਹੋ ਗਏ ਤੇ ਪੰਗਾ ਪੈ ਜਾਏਗਾ। ਤੇ ਜਿਹੜੇ ਨਿੱਕੇ ਅਫਸਰ ਸੀ, ਜਾਂਚ ਕਰਨ ਵਾਲੇ ਅਧਿਕਾਰੀ ਸੀ, ਉਹਨਾਂ ਦੀ ਹਿੰਮਤ ਨਹੀਂ ਕਿ ਆਪਣੇ ਕਿਸੇ ਵੱਡੇ ਅਫਸਰਾਂ ਦਾ ਵਿੱਚ ਨਾ ਪਾ ਜਾਣ ਜਾਂ ਐਂਟਰੀ ਕਰ ਜਾਣ। ਪੁਲਿਸ ਨੇ ਪੁਲਿਸ ਨੂੰ ਬਚਾਉਣਾ ਸੀ ਔਰ ਇਸੇ ਬਚਾ ਬਚਾ ਦੇ ਵਿੱਚ ਪੁਲਿਸ ਦੀ ਇਹਨਾਂ ਨੇ ਕਿਰਕਰੀ ਵੀ ਕਰਾ ਲਈ। ਬੇਸ਼ੱਕ ਉਹਦੀ ਜ਼ਮਾਨਤ ਹੋ ਗਈ, ਪਰ ਉਹਦੇ ਬਾਅਦ ਸਰਕਾਰ ਵੀ ਕਟਹਿਰੇ 'ਚ ਆ ਗਈ ਤੇ ਪੁਲਿਸ ਵੀ ਕਟਹਿਰੇ 'ਚ ਆ ਗਈ। ਹੁਣ ਸਰਕਾਰ ਨੂੰ ਵੀ ਬਚਾਉਣਾ ਸੀ ਤੇ ਪੁਲਿਸ ਨੂੰ ਵੀ ਬਚਾਉਣਾ ਸੀ। ਇਹਦੇ ਦੌਰਾਨ ਹੀ ਇੱਕ ਇੰਟਰਵਿਊ ਹੋਈ ਹੈ। ਉਸ ਇੰਟਰਵਿਊ ਦੇ ਵਿੱਚ ਇਹ ਬੀਬੀ ਇੰਟਰਵਿਊ ਦੇ ਸਵਾਲਾਂ ਦੇ ਮੱਕੜ ਜਾਲ ਦੇ ਵਿੱਚ ਫਸ ਗਈ। ਐਸੇ ਜਾਲ ਦੇ ਵਿੱਚ ਫਸੀ ਕਿ ਬੀਬੀ ਨੇ ਤੇ ਆਪਣੀ ਬੜੇ ਦਲੇਰੀ ਨਾਲ ਬੜੇ ਤਿੱਖੇ ਜਵਾਬ ਦਿੱਤੇ, ਪਰ ਉਹਨਾਂ ਜਵਾਬਾਂ 'ਚ ਜਿਹੜੀ ਵਿਜੀਲੈਂਸ ਸੀ ਉਹਦੀ ਬੜੀ ਤਿੱਖੀ ਨਜ਼ਰ ਸੀ। ਉਸੇ ਹੀ ਵੀਡੀਓ ਦੇ ਆਧਾਰ ਤੇ ਵਿਜੀਲੈਂਸ ਦੀ ਰੇਡ ਵੱਜੀ। ਰੇਡ ਵੱਜਣ ਤੋਂ ਬਾਅਦ ਉਹਨਾਂ ਸਾਰੀ ਪ੍ਰਾਪਰਟੀ ਜਿਹੜੀ ਹੈ ਸੀਜ਼ ਕਰ ਲਈ ਕਿ ਥੋੜ੍ਹੀ ਜਿਹੀ ਤਨਖਾਹ ਦੇ ਵਿੱਚ ਐਡੀ ਵੱਡੀ ਪ੍ਰਾਪਰਟੀ ਬਣ ਕਿਵੇਂ ਗਈ। ਤੁਸੀਂ ਵੀ ਜਾਣਦੇ ਹੋ ਕਿ ਇੱਕ ਸਿਪਾਹੀ ਰੈਂਕ ਦਾ ਜਾਂ ਹੌਲਦਾਰ ਜਾਂ ਫਿਰ ਏਐਸਆਈ, ਉਹਦੇ ਕੋਲ ਇੱਕ ਲਗਜ਼ਰੀ ਘਰ ਕਿਵੇਂ ਹੋ ਸਕਦਾ, ਇੱਦਾਂ ਕੋਸਟਲੀ ਐਡਾ ਕੀਮਤੀ ਘਰ ਕਿੱਦਾਂ ਹੋ ਸਕਦਾ?
ਬਿਲਕੁਲ ਬਿਲਕੁਲ।
ਸਰਕਾਰੀ ਅੰਕੜਿਆਂ ਦੇ ਮੁਤਾਬਕ ਬੇਸ਼ੱਕ ਉਹਦੀ ਵੈਲਿਊ ਕੋਈ ਨੜਿਨਵੇਂ ਕੁ ਲੱਖ ਰੁਪਏ ਦੀ ਹੈਗੀ ਹੈ, ਪਰ ਜੇਕਰ ਉੱਦਾਂ ਗਿਣੀ ਜਾਵੇ ਤਾਂ ਉਹ ਕਰੋੜਾਂ ਦੇ ਵਿੱਚ ਹੈ। ਉਹ ਘਰ ਬਹੁਤ ਕੀਮਤੀ ਸੀਗਾ, ਉਹਦੇ ਪਲਾਟ ਵੀ ਨੇ, ਦੋ ਥਾਰਾਂ ਵੀ ਨੇ, ਉਹਦੇ ਬਾਅਦ ਆਈਫੋਨ ਵੀ ਨੇ, ਇੱਕ ਵੀਵੋ ਦਾ ਮੋਬਾਈਲ ਵੀ ਹੈਗਾ, ਬੈਂਕ ਬੈਲੈਂਸ ਵੀ ਹੈਗਾ। ਔਰ ਉਸ ਤੋਂ ਇਲਾਵਾ ਇਹ ਬੀਬੀ ਦਾ ਰਹਿਣੀ ਬਹਿਣੀ ਔਰ ਸ਼ੌਂਕ ਜਿਹੜੇ ਸੀ ਉਹ ਇੱਕ ਰਈਸ ਪਰਿਵਾਰਾਂ ਵਰਗੇ ਸੀਗੇ ਔਰ ਬਹੁਤ ਹੀ ਲਗਜ਼ਰੀ ਲਾਈਫ ਸੀ, ਬਹੁਤ ਹੀ ਲਗਜ਼ਰੀ ਸਟਾਈਲ ਸੀ ਇਹਦਾ ਜ਼ਿੰਦਗੀ ਜਿਉਣ ਦਾ। ਔਰ ਇਹਦੀ ਵਾਕਫੀਅਤ, ਇਹਦੀ ਪਹੁੰਚ ਬੜੇ ਉੱਪਰ ਤੱਕ ਸੀ, ਕਾਰਨ ਕਿਉਂਕਿ ਇਹਦੀਆਂ ਰੀਲਾਂ ਦੇ ਵੇਖ ਵੇਖ ਕੇ ਬਹੁਤ ਸਾਰੇ ਲੋਕ ਆਕਰਸ਼ਿਤ ਹੋ ਚੁੱਕੇ ਸੀ। ਰਹੀ ਗੱਲ ਪੰਜਾਬ ਪੁਲਿਸ ਦੀ, ਤੇ ਪੰਜਾਬ ਪੁਲਿਸ ਦੇ ਵਿੱਚ ਤਾਨੀਆ ਜੀ ਜਿੱਥੇ ਨੇਕ ਅਫਸਰ ਵੀ ਬਹੁਤ ਜ਼ਿਆਦਾ ਨੇ, ਬਹੁਤ ਹੀ ਮਿਹਨਤੀ ਅਫਸਰ ਨੇ, ਬਹੁਤ ਇਮਾਨਦਾਰ ਅਫਸਰ ਨੇ, ਔਰ ਉੱਥੇ ਕੁਝ ਅਫਸਰ ਇੱਦਾਂ ਦੇ ਵੀ ਹੈਗੇ ਨੇ ਕਿ ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਨਾ ਲਾਲਾਂ ਡਿੱਗਣ ਡੈ ਪੈਂਦੀਆਂ ਨੇ ਜਿੱਦਾਂ ਹੀ ਇਸ ਤਰ੍ਹਾਂ ਦੀ ਕੋਈ ਇੰਸਟਾ ਕੁਈਨ ਦੇਖਦੇ ਨੇ, ਜਾਂ ਕਿਤੇ ਕਈ ਵਾਰੀ ਉਹਨਾਂ ਦੇ ਨਾਲ ਲੋਕਾਂ ਨੂੰ, ਉਹ ਲੋਕ ਵੀ ਜਾਣਦੇ ਆ ਜਿਨ੍ਹਾਂ ਨੂੰ ਮੌਕਾ ਮਿਲਦਾ ਨਾ ਕਿਤੇ ਅਫਸਰਾਂ ਦੇ ਕੋਲ ਕਿ ਜਾਂਚ ਦੇ ਵਿੱਚ ਜਾਣ ਦਾ, ਸੋ ਉਹਨਾਂ ਨੂੰ ਪਤਾ ਕਿ ਉਹ ਜਿਹੜੇ ਅਫਸਰ ਨੇ ਨਾ, ਤਾਂ ਜਿਨ੍ਹਾਂ ਦੀ ਫਿਰ ਅੱਖ ਕਿਸ ਤਰੀਕੇ ਨਾਲ ਵੇਖਦੀ ਹੈ ਤੇ ਜ਼ਬਾਨ ਕਿੱਦਾਂ ਬੋਲਦੀ ਹੈ ਤੇ ਫਿਰ ਕਿਸ ਤਰੀਕੇ ਨਾਲ ਮਦਦ ਕਰਨ ਦੀਆਂ ਆਫਰਾਂ ਆਉਂਦੀਆਂ ਨੇ, ਉਹ ਜਾਣਦੇ ਨੇ ਸਾਰਾ ਕੁਝ। ਸੋ ਇਹ ਜੋ ਕੁਝ ਹੈ ਉਹ ਉੱਚ ਲੈਵਲ ਦਾ, ਫਿਰ ਇਹ ਬੀਬੀ ਨੂੰ ਪਤਾ ਲੱਗ ਚੁੱਕਾ ਸੀ ਕਿ ਥੱਲੜੇ ਲੈਵਲ ਤੇ ਕੋਈ ਗੱਲ ਨਹੀਂ ਕਰਨ ਵਾਲੀ। ਇਹਨਾਂ ਫਿਰ ਕਨੈਕਸ਼ਨ ਰੱਖਿਆ ਜ਼ਰੂਰ ਹੈ, ਉੱਚ ਲੈਵਲ ਦਾ ਕਨੈਕਸ਼ਨ ਰੱਖਿਆ, ਉੱਚ ਅਫਸਰਾਂ ਦੇ ਨਾਲ ਵਾਕਫੀ ਰੱਖੀ। ਕਿਹੜੇ ਲੈਵਲ ਦੀ ਵਾਕਫੀ ਸੀ, ਕਿੱਥੋਂ ਤੱਕ ਵਾਕਫੀ ਸੀ, ਕਿੰਨੀ ਕੁ ਸਮੇਂ ਸੀਮਾ ਸੀ ਉਹਦੀ, ਕਿੱਥੋਂ ਤੱਕ ਉਹਨਾਂ ਨੇ ਉਹਦੀ ਮਰਿਆਦਾ ਰੱਖੀ, ਮਰਿਆਦਾ ਤੋਂ ਕਿੰਨੀ ਕੁ ਵਾਰ ਲੰਘੇ ਤੇ ਕਿੱਥੇ ਲੰਘੇ, ਕਿਹਦੇ ਨਾਲ ਲੰਘੇ, ਇਹ ਤਾਂ ਜਾਂਚ ਦੱਸੇਗੀ। ਹੁਣ ਇਹ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਵਿਜੀਲੈਂਸ ਦੀ ਜਾਂਚ ਜਿਹੜੀ ਹੁਣ ਖੁੱਲ੍ਹ ਗਈ ਹੈ, ਇਸ ਜਾਂਚ ਦੇ ਨਾਲ ਪੰਜਾਬ ਸਰਕਾਰ ਖੁੱਲ੍ਹ ਕੇ ਸਟੇਜਾਂ ਦੇ ਉੱਤੋਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਤੇ ਬਾਕੀ ਲੋਕ ਬੋਲਣਗੇ, ਦੇਖ ਲਓ ਵਿਜੀਲੈਂਸ ਨੇ ਉਹ ਥਾਰ ਵਾਲੀ ਬੀਬੀ, ਚਿੱਟਾ ਵੇਚਣ ਵਾਲੀ ਜਿਹੜੀ ਪੁਲਿਸ ਵਾਲੀ ਸੀ ਜਾਂ ਚਿੱਟਾ ਜਿਹਦੇ ਕੋਲ ਫੜਿਆ ਗਿਆ ਪੁਲਿਸ ਵਾਲੀ ਕੋਲੋਂ, ਉਹ ਪੁਲਿਸ ਵਾਲੀ ਜਿਹੜੀ ਹੈ ਦੇਖ ਲਓ ਅਸੀਂ ਚੁੱਕ ਕੇ ਤੇ ਵਿਜੀਲੈਂਸ ਦੀ ਜਾਂਚ ਅੰਦਰ ਦੇ ਦਿੱਤੀ ਹੈ। ਇਸ ਤੋਂ ਪਹਿਲਾਂ ਕਟਹਿਰੇ 'ਚ ਸੀ ਤੇ ਪੰਜਾਬ ਪੁਲਿਸ ਵੀ ਕਟਹਿਰੇ 'ਚ ਸੀ। ਹੁਣ ਪੁਲਿਸ ਬੜੀ ਬੇਖੌਫ ਹੋ ਕੇ ਬੜੀ ਸ਼ਾਨ ਨਾਲ ਇਹ ਗੱਲ ਕਹੇਗੀ ਕਿ ਸਾਡੀ ਵਿਜੀਲੈਂਸ ਨੇ, ਔਰ ਦੇਖ ਲਓ ਚਿੱਟਾ ਵੇਚਣ ਵਾਲਾ ਭਾਵੇਂ ਪੁਲਿਸ ਵਾਲਾ ਹੋਵੇ ਜਾਂ ਚਿੱਟਾ ਪੁਲਿਸ ਵਾਲੇ ਕੋਲ ਫੜਿਆ ਗਿਆ ਹੋਵੇ, ਅਸੀਂ ਟੰਗ ਤੈ ਬਖਸ਼ਿਆ ਕਿਸੇ ਨੂੰ ਨਹੀਂ। ਜੀ ਨਾ।
ਇਸ ਬੀਬੀ ਤੇ ਹੋਰ ਵੀ ਕਈ ਇਲਜ਼ਾਮ ਨੇ, ਜਿਵੇਂ ਗਾਇਕਾ ਅਫਸਾਨਾ ਖਾਨ ਦੀ ਭੈਣ ਰਫਤਾਰ ਕੌਰ ਨਾਲ ਇਸ ਦੇ ਕੀ ਸਬੰਧ ਨੇ?
ਰਫਤਾਰ ਕੌਰ ਵੀ ਇੱਕ ਇੰਸਟਾ ਕੁਈਨ ਹੀ ਹੈ, ਉਹ ਵੀ ਰੀਲਾਂ ਬਣਾਉਂਦੀ ਹੈ, ਉਹਨੂੰ ਵੀ ਸ਼ੌਂਕ ਹੈ ਤੇ ਇਹ ਵੀ ਰੀਲਾਂ ਬਣਾਉਂਦੀ ਹੈ।
ਹੂੰ
ਇਹਨਾਂ ਦਾ ਆਪਸ ਦੇ ਵਿੱਚ ਕਨੈਕਸ਼ਨ ਹੁੰਦਾ ਹੈ ਤੇ ਰਫਤਾਰ ਕੌਰ ਨਾਲ ਇਹਦੇ ਕਨੈਕਸ਼ਨ ਜ਼ਿਆਦਾ ਇਸ ਕਰਕੇ ਜੁੜਦੇ ਨੇ। ਤੇ ਅਫਸਾਨਾ ਖਾਨ ਹੈ ਜਿਹੜੀ, ਉਹਦੇ ਨਾਲ ਇਹਦੀ ਇਹ ਸਿਸਟਰ ਦੇ ਜ਼ਰੀਏ, ਰਫਤਾਰ ਕੌਰ ਦੇ ਜ਼ਰੀਏ ਨੇੜਤਾ ਵੀ ਹੋ ਸਕਦੀ ਸੀ ਕਿ ਅਫਸਾਨਾ ਖਾਨ ਦਾ ਕਨੈਕਸ਼ਨ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਵੀ ਅੱਛਾ ਸੰਬੰਧ ਹੈਗਾ।
ਬਿਲਕੁਲ।
ਸੋ ਇਹ ਜਿਹੜੀਆਂ ਇੰਸਟਾ ਕੁਈਨਸ ਹੈਗੀਆਂ ਨੇ, ਇਹ ਇਹੋ ਜਿਹੇ ਜਿਹੜੇ ਰਿਲੇਸ਼ਨ ਨੇ ਉਹਨਾਂ ਨੂੰ ਡਿਵੈਲਪ ਕਰਦੀਆਂ ਨੇ। ਤੇ ਉਹਦਾ ਕਹਿਣਾ ਹੈਗਾ ਕਿ ਮੇਰੀ ਉਹਦੇ ਨਾਲ ਦੋਸਤੀ ਜ਼ਰੂਰ ਸੀ, ਮਿੱਤਰਤਾ ਜ਼ਰੂਰ ਸੀ, ਇਸ ਤੋਂ ਅੱਗੇ ਕੁਝ ਨਹੀਂ ਸੀ ਤੇ ਚਿੱਟੇ ਵਾਲੇ ਕਿਸੇ ਵੀ ਕੰਮ ਦੇ ਨਾਲ ਉਹਦਾ ਕੋਈ ਕਿਸੇ ਤਰ੍ਹਾਂ ਦਾ ਲੈਣਾ ਦੇਣਾ ਨਹੀਂ। ਔਰ ਇਹ ਸਿਸਟਰ ਜਿਹੜੀ ਹੈ ਅਫਸਾਨਾ ਖਾਨ, ਉਹਦਾ ਤਾਂ ਇਸ ਚੀਜ਼ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਉਹਨਾਂ ਨੇ ਇਹਨਾਂ ਸਾਰੇ ਆਰੋਪਾਂ ਨੂੰ ਨਕਾਰਿਆ, ਜਿਹਦੇ ਵਿੱਚ ਅਫਸਾਨਾ ਖਾਨ ਦੇ ਨਾਲ ਅਮਨਦੀਪ ਕੌਰ ਜਿਹੜੀ ਪੁਲਿਸ ਵਾਲੀ ਹੈ, ਜਿਹਦੇ ਕੋਲ ਚਿੱਟਾ ਫੜਿਆ ਗਿਆ, ਇਹ ਥਾਰ ਵਾਲੀ ਬੀਬੀ ਦਾ ਕਨੈਕਸ਼ਨ ਜੋੜਿਆ ਜਾ ਰਿਹਾ ਸੀ। ਇੱਥੇ ਨਾਲ ਹੀ ਤਾਨੀਆ ਜੀ ਇਹੀ ਜ਼ਰੂਰ ਦੱਸ ਦਈਏ ਕਿ ਹੁਣ ਤਾਜ਼ਾ ਤਾਜ਼ਾ ਇੱਕ ਇੰਟਰਵਿਊ ਹੋਈ ਹੈ, ਸਾਡੇ ਪੱਤਰਕਾਰ ਹੈ, ਬਹੁਤ ਹੀ ਪਿਆਰੇ ਦੋਸਤ ਨੇ ਸਾਡੇ ਗਗਨਦੀਪ ਕੌਰ।
ਹੂੰ ਹੂੰ ਜੀ।
ਸੋ ਉਹਨਾਂ ਨੇ ਇੰਟਰਵਿਊ ਕੀਤੀ ਉਸ ਬੀਬੀ ਦੇ ਨਾਲ ਜਿਹੜੀ ਐਂਬੂਲੈਂਸ ਵਾਲੇ ਦੀ ਘਰ ਦੀ ਹੈ, ਤੇ ਐਂਬੂਲੈਂਸ ਵਾਲੇ ਦੀ ਜਿਹੜੀ ਉਹ ਘਰ ਦੀ ਹੈ, ਉਹਨੇ ਇੱਕਦਮ ਹੈਰਾਨ ਕਰਨ ਵਾਲੇ, ਚੌਂਕਾਉਣ ਵਾਲੇ ਖੁਲਾਸੇ ਕਰ ਦਿੱਤੇ। ਉਹਨੇ ਦੱਸਿਆ, ਉਹਦਾ ਕਹਿਣਾ ਹੈ ਇੰਟਰਵਿਊ ਦੇ ਦੌਰਾਨ, ਇਹ ਕੌਣ ਕਹਿ ਰਿਹਾ? ਐਂਬੂਲੈਂਸ ਵਾਲੇ ਦੀ ਘਰ ਦੀ ਕਹਿ ਰਹੀ ਹੈ, ਇਹ ਅਸੀਂ ਨਹੀਂ ਕਹਿ ਰਹੇ। ਉਹ ਕਹਿ ਰਹੀ ਹੈ ਕਿ ਜਿਹੜੀ ਇਹ ਬੀਬੀ ਹੈ ਅਮਨਦੀਪ ਕੌਰ ਔਰ ਜਿਹੜੀ ਪੁਲਿਸ ਵਾਲੀ ਹੈ, ਥਾਰਾਂ ਵਾਲੀ ਹੈ, ਕਾਲੇ ਰੰਗ ਦੀਆਂ ਥਾਰਾਂ ਰੱਖੀਆਂ, ਲਗਜ਼ਰੀ ਲਾਈਫ ਜਿੰਦੀ ਹੈ, ਤੇ ਉਹਦੇ ਘਰ ਦੇ ਵਿੱਚ ਹੀ ਉਹਦੇ ਹੀ ਬੈੱਡ ਦੇ ਉੱਤੇ ਉਹਦੇ ਹੀ ਘਰ ਵਾਲੇ ਦੇ ਨਾਲ ਆਪੱਤੀਜਨਕ ਦੇ ਵਿੱਚ, ਇਤਰਾਜ਼ਯੋਗ ਹਾਲਤ ਦੇ ਵਿੱਚ ਸੀ, ਰੰਗਰਲੀਆਂ ਮਨਾ ਰਹੇ ਸੀ। ਉਹਨੇ ਉਹਨਾਂ ਨੂੰ ਰੰਗੇ ਹੱਥੀਂ ਫੜ ਲਿਆ, ਉੱਤੋਂ ਕਾਬੂ ਕਰ ਲਿਆ। ਜਦੋਂ ਕਾਬੂ ਕਰ ਲਿਆ ਤਾਂ ਫਿਰ ਉਹ ਇਹਦੇ ਨਾਲ ਝਗੜੇ ਤੱਕ ਵੀ ਆ ਗਏ, ਕਾਫੀ ਨੌਬਤ ਵੀ ਆਈ ਔਰ ਤੂੰ ਤੜਕ ਵੀ ਕਾਫੀ ਹੋਈ। ਤਾਂ ਉਹਦਾ ਇਲਜ਼ਾਮ ਬੜਾ ਸਿੱਧਾ ਸਿੱਧਾ ਹੈ ਕਿ ਇਹ ਜਿਹੜੀ ਜਨਾਨੀ ਹੈ ਚਿੱਟਾ ਵੇਚਦੀ ਹੈ। ਉਹ ਇਲਜ਼ਾਮ ਉਹ ਲਗਾ ਰਹੀ ਹੈ, ਸ਼ਰੇਆਮ ਲਗਾ ਰਹੀ ਹੈ ਵੀ ਚਿੱਟੇ ਦਾ ਇਹ ਧੰਦੇ ਨਾਲ ਜੁੜੀ ਹੋਈ ਹੈ ਤੇ ਉਹਦਾ ਘਰ ਵਾਲਾ ਵੀ ਉਹਨੇ ਪੱਟ ਲਿਆ ਤੇ ਉਹਦਾ ਘਰ ਵੀ ਉਹਨੇ ਬਰਬਾਦ ਕਰ ਦਿੱਤਾ, ਤੇ ਇਹ ਵੱਡੇ ਇਲਜ਼ਾਮ ਨੇ। ਸੋ ਇਸ ਤੋਂ ਅੰਦਾਜ਼ਾ ਇਹ ਲਗਾਇਆ ਜਾ ਸਕਦਾ ਕਿ ਜਿਹੜਾ ਐਂਬੂਲੈਂਸ ਵਾਲਾ ਸੀ, ਥਾਰ ਵਾਲੀ ਦੇ ਨਾਲ ਕਨੈਕਸ਼ਨ ਬਣ ਕਿਵੇਂ ਗਿਆ? ਥਾਰ ਦਾ ਤੇ ਐਂਬੂਲੈਂਸ ਦਾ ਕਨੈਕਸ਼ਨ ਬਣ ਹੀ ਨਹੀਂ ਸਕਦਾ। ਸਾਡੇ ਵੀ ਬੜੇ ਐਂਬੂਲੈਂਸ ਵਾਲੇ ਮਿੱਤਰ ਪਿਆਰੇ ਵਾਕਫ ਨੇ, ਪਰ ਉਹਨਾਂ ਦਾ ਕਦੀ ਥਾਰ ਦੇ ਨਾਲ ਕਨੈਕਸ਼ਨ ਹੁੰਦਾ ਦੇਖਿਆ ਨਹੀਂ। ਸੋ ਇੱਥੇ ਕਿਤੇ ਨਾ ਕਿਤੇ ਫਿਰ ਸ਼ੱਕ ਦੀ ਸੂਈ ਜਾਂਦੀ ਹੈ ਕਿ ਐਂਬੂਲੈਂਸ ਦੇ ਜ਼ਰੀਏ, ਐਂਬੂਲੈਂਸ ਦੀ ਆੜ ਦੇ ਵਿੱਚ ਕਿਤੇ ਕੋਈ ਵੱਡਾ ਕਾਂਡ ਤਾਂ ਨਹੀਂ ਹੋ ਰਿਹਾ ਸੀ। ਇਹ ਜਾਂਚ ਦੇ ਵਿੱਚ ਆਇਆ ਕਿਉਂ ਨਹੀਂ? ਇਹ ਜਿਹੜੀ ਤਫਤੀਸ਼ ਹੈ, ਜਦੋਂ ਪੁਲਿਸ ਨੇ ਕਸਟਡੀ ਦੇ ਵਿੱਚ ਲਿਆ, ਰਿਮਾਂਡ 'ਚ ਲਿਆ, ਤਾਂ ਇਹ ਜਿਹੜੀ ਪੁਲਿਸ ਵਾਲੀ ਅਮਨਦੀਪ ਕੌਰ ਆ, ਇਹਦੇ ਤੇ ਇੰਨਾ ਲਿਹਾਜ਼ ਕਿਉਂ ਵਰਤਿਆ ਗਿਆ? ਇਹਦੇ ਤੋਂ ਪੁੱਛਗਿੱਛ ਕਿਉਂ ਨਹੀਂ ਹੋਈ? ਤੇ ਖਾਸ ਕਰਕੇ ਉਸ ਜਿਹੜਾ ਐਂਬੂਲੈਂਸ ਵਾਲਾ ਵਾ, ਉਹਦੇ ਕੋਲ ਖੁਲਾਸੇ ਕਿਉਂ ਨਹੀਂ ਹੋਏ ਵੀ ਆਖਿਰ ਤੂੰ ਆਪਣੀ ਔਕਾਤ ਦੇਖ ਤੇ ਇਹ ਬੀਬੀ ਦੀ ਔਕਾਤ ਦੇਖ, ਆ ਤੇਰਾ ਇਹਦੇ ਨਾਲ ਤਾਲਮੇਲ ਹੀ ਕੋਈ ਨਹੀਂ। ਤੇਰੇ ਕੋਲ ਐਂਬੂਲੈਂਸ, ਇਹਦੇ ਕੋਲ ਥਾਰਾਂ, ਤੇਰੇ ਕੋਲ ਸਕੂਟਰ ਜਾਂ ਮੋਟਰਸਾਈਕਲ ਹੋਣਾ, ਅਗਲੀ ਕੋਲ ਬੁਲਟ, ਤੇ ਜਿਹੜਾ ਇਹਦਾ ਰਹਿਣ ਸਹਿਣ ਬਹਿਣ ਆ, ਤੂੰ ਆਪਣਾ ਦੇਖ ਤੇ ਇਹਦਾ ਦੇਖ, ਤੇ ਤੁਹਾਡਾ ਕਨੈਕਸ਼ਨ ਜੁੜਦਾ ਕਿਵੇਂ ਹੈ? ਆਖਿਰ ਇਹਨਾਂ ਦਾ ਕਾਰੋਬਾਰ ਇਕੱਠਾ ਸੀ, ਪਰਸੈਂਟੇਜ ਸੀ, ਮਾਲ ਕਿਤੋਂ ਲੈ ਕੇ ਆਉਂਦੇ ਸੀ, ਲੈ ਕੇ ਜਾਂਦੇ ਸੀ। ਇਹ ਤਾਂ ਹੁਣ ਜਾਂਚ ਦੇ ਵਿੱਚ ਹੀ ਸਾਹਮਣੇ ਆਏਗਾ, ਪਰ ਵੱਡੇ ਖੁਲਾਸੇ ਕਰ ਰਹੀ ਹੈ ਐਂਬੂਲੈਂਸ ਵਾਲੇ ਦੀ ਘਰ ਵਾਲੀ, ਜਿਹਦੇ ਵਿੱਚ ਉਹ ਇਹਨੂੰ ਕਟਹਿਰੇ 'ਚ ਖੜਾ ਕਰਦੀ ਪਈ ਹੈ ਪੁਲਿਸ ਵਾਲੀ ਨੂੰ ਜਿਹਦੇ ਕੋਲੋਂ ਚਿੱਟਾ ਫੜਿਆ ਗਿਆ, ਯਾਨੀ ਕਿ ਅਮਨਦੀਪ ਕੌਰ ਕਾਲੀ ਥਾਰਾਂ ਵਾਲੀ ਤੇ ਇੰਸਟਾ ਕੁਈਨ ਕਹਿੰਦੇ ਨੇ ਜਿਹਨੂੰ।
ਰਿਸ਼ਪਾਲ ਜੀ, ਹੁਣ ਤੁਹਾਨੂੰ ਵਿਜੀਲੈਂਸ ਤੋਂ ਕੀ ਉਮੀਦ ਆ ਕਿ ਇਹ ਹੁਣ ਇਸ ਦੀ ਜੜ ਤੱਕ ਜਾਣਗੇ? ਜਿਹੜਾ ਐਂਬੂਲੈਂਸ ਵਾਲਾ, ਕੀ ਉਹ ਵੀ ਇਹਨਾਂ ਦੀ ਹਿਰਾਸਤ 'ਚ ਆਏਗਾ?
ਤਾਨੀਆ ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸ ਦਈਏ ਕਿ ਜੇਕਰ ਵਿਜੀਲੈਂਸ ਦੇ ਅਫਸਰ ਨੇਕ ਹੋਏ, ਨੀਅਤ ਨੇਕ ਹੋਈ ਤੇ ਅਫਸਰ ਕਿਸੇ ਦੇ ਦਬਾਅ ਹੇਠਾਂ ਨਾ ਆਏ, ਤਾਂ ਯਕੀਨਨ ਐਂਬੂਲੈਂਸ ਵਾਲਾ ਵੀ ਇਹਦੇ ਵਿੱਚ ਰਗੜਿਆ ਜਾਏਗਾ।
ਹੂੰ ਹੂੰ
ਤੇ ਤੁਸੀਂ ਸਾਫ਼ ਦੇਖ ਲਿਆ ਕਿ ਬੀਬੀ ਦੇ ਢਿੱਡ ਪੀੜ ਹੋਈ ਕਿ ਨਹੀਂ ਹੋਈ?
ਬਿਲਕੁਲ।
ਢਿੱਡ ਪੀੜ ਹੋਣੀ ਲਾਜ਼ਮੀ ਸੀ, ਅਗਲੇ ਦਾ ਸਾਰਾ ਕੁਝ ਆ ਰਿਹਾ। ਉਹਨਾਂ ਨੇ ਸਵਾਲ ਪੁੱਛੇ ਹੋਣੇ ਆ, ਸਵਾਲ ਦੇ ਨਾਲ ਢਿੱਡ ਪੀੜ ਤਾਂ ਵੱਟ ਤੇ ਪਈ ਸੀ, ਇਹ ਹੋਣੀ ਹੋਣੀ ਸੀ। ਹੋਰ ਵੀ ਕਈ ਪੀੜਾਂ ਸ਼ੁਰੂ ਹੋ ਸਕਦੀਆਂ ਨੇ। ਢਿੱਡ ਪੀੜ ਇਹਦੇ ਹੋਈ ਹੈ ਤਾਂ ਫਿਰ ਵੱਟ ਤਾਂ ਉਸ ਜਿਹੜਾ ਐਂਬੂਲੈਂਸ ਵਾਲਾ ਉਹਦੇ ਵੀ ਨਿਕਲਣੇ ਨੇ। ਆਖਰ ਇਹਨਾਂ ਦੋਵਾਂ ਦਾ ਕਨੈਕਸ਼ਨ ਕੀ ਸੀ? ਇੱਕ ਗੱਲ ਹੋਰ ਵੀ ਹੈ ਤਾਨੀਆ ਜੀ ਕਿ ਜੇਕਰ ਵਿਜੀਲੈਂਸ ਵਾਲੇ ਚਾਹਣ, ਇਮਾਨਦਾਰੀ ਦੇ ਨਾਲ ਚਾਹਣ, ਤਾਂ ਇਸ ਬੀਬੀ ਦੇ ਕਿਹੜੇ ਉੱਚ ਅਫਸਰਾਂ ਦੇ ਕਨੈਕਸ਼ਨ ਸੀ, ਕੀ ਛਤਰ ਛਾਇਆ ਸੀ ਔਰ ਕੀ ਸ਼ੈਲਟਰ ਸੀ, ਕੀ ਆੜ ਸੀ, ਉਹ ਮਦਦ ਦੇ ਬਦਲੇ ਕੀ ਲੈਂਦੇ ਸੀ, ਕੀ ਦਿੰਦੇ ਸੀ, ਮਦਦ ਕਰਨ ਦੇ ਲਈ ਉਹਨਾਂ ਨਾਲ ਸੌਦੇਬਾਜ਼ੀ ਕਾਹਦੀ ਹੁੰਦੀ ਸੀ, ਕਿਸ ਤਰ੍ਹਾਂ ਦੀ ਹੁੰਦੀ ਸੀ, ਨਗਦ ਹੁੰਦੀ ਸੀ ਜਾਂ ਕੋਈ ਹੋਰ ਡਿਮਾਂਡ ਹੁੰਦੀ ਸੀ ਜਾਂ ਕੋਈ ਵੱਡੀਆਂ ਡਿਮਾਂਡਾਂ ਹੁੰਦੀਆਂ ਸੀ ਜਾਂ ਕਿਤੇ ਰਹਿਣ ਬਹਿਣ ਦਾ ਜਾਂ ਕਿਸੇ ਤਰ੍ਹਾਂ ਦੀ ਹੋਰ ਕੋਈ ਵਗਾਰ ਪਾਈ ਜਾਂਦੀ ਸੀ, ਜਿਹਨੂੰ ਲੈ ਕੇ ਇਹ ਬੀਬੀ ਜਿਹੜੀ ਹੈ ਉਹਦੇ ਕੋਲ ਉਹਨਾਂ ਦੇ ਸਬੂਤ ਜਾਂ ਐਵੀਡੈਂਸ ਹੋਣਗੇ, ਜਿਹਦੇ ਕਰਕੇ ਉਹ ਉੱਚ ਅਫਸਰ ਜਿਹੜੀ ਉੱਚ ਲੌਬੀ ਹੈ ਉਹਨਾਂ ਸਾਰਿਆਂ 'ਚ ਖਲਬਲੀ ਮੱਚੀ ਹੋਈ ਸੀ ਵੀ ਕਿਤੇ ਬੀਬੀ ਕੋਈ ਖੁਲਾਸਾ ਨਾ ਕਰ ਦੇਵੇ। ਜੇ ਵਿਜੀਲੈਂਸ ਨੇ ਚਾਹਿਆ ਤਾਂ ਬੜੇ ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਫਿਲਹਾਲ ਇੰਨਾ ਅਸੀਂ ਜ਼ਰੂਰ ਦੱਸਦੇ ਹਾਂ ਕਿ ਵਿਜੀਲੈਂਸ ਤੋਂ ਆਸ ਰੱਖਣੀ ਚਾਹੀਦੀ ਹੈ। ਵਿਜੀਲੈਂਸ ਹੁਣ ਇਹਦੀ ਢਿੱਡ ਪੀੜ ਦਾ ਇਲਾਜ ਕਿੰਨੀ ਛੇਤੀ ਕਰਾਉਂਦੀ ਹੈ, ਕਦੋਂ ਕਰਾਉਂਦੀ ਹੈ, ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਇੰਨਾ ਜ਼ਰੂਰ ਜੇ ਕਿ ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਭਗਵੰਤ ਮਾਨ ਹੈ ਔਰ ਖਾਸ ਕਰਕੇ ਅਰਵਿੰਦ ਕੇਜਰੀਵਾਲ ਨੇ, ਸੋ ਇਹਨਾਂ ਨੂੰ ਹੁਣ ਲੁਧਿਆਣਾ ਦੀ ਜਿਹੜੀ ਇਲੈਕਸ਼ਨ ਹੈ ਨਾ, ਉਹਦੇ ਵਿੱਚ ਇਹਦਾ ਵੱਡਾ ਫਾਇਦਾ ਮਿਲਣ ਵਾਲਾ।
ਜੀ।
ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹਨੂੰ ਵੀ ਵੱਡਾ ਫਾਇਦਾ ਮਿਲਣ ਵਾਲਾ। ਤੇ ਜਿਹੜੇ ਲੋਕ ਗੁੱਟ ਫੜ ਫੜ ਕੇ ਪੁੱਛਦੇ ਸੀ ਨਾ ਕੀ ਬਣਿਆ ਬੀਬੀ ਦਾ, ਤੇ ਹੁਣ ਇਹ ਟੌਰ ਨਾ ਕਹਿ ਸਕਣਗੇ, ਜਾਓ ਦੇਖ ਲਓ ਵਿਜੀਲੈਂਸ ਦੀ ਜਾਂਚ ਹੈ, ਬੀਬੀ ਵਿਜੀਲੈਂਸ ਦੇ ਅੰਡਰ ਹੈ, ਘਰ ਅਸੀਂ ਸੀਜ਼ ਕਰ ਦਿੱਤਾ। ਤੇ ਇਹ ਜਿਹੜੀ ਬੀਬੀ ਹੈ ਇਹ ਕੋਈ ਰਾਜ ਉਗਲਦੀ ਹੈ ਕਿ ਨਹੀਂ, ਵਿਜੀਲੈਂਸ ਇਸ ਤੋਂ ਅੱਗੇ ਵੱਧਦੀ ਹੈ ਕਿ ਨਹੀਂ, ਗਿਫਟ ਕਿੱਥੋਂ ਆਏ ਤੇ ਕਿੱਥੇ ਗਏ, ਉਹਨਾਂ ਤੱਕ ਪਹੁੰਚਦੀ ਹੈ ਕਿ ਨਹੀਂ, ਸੱਚਾਈ ਕੀ ਹੈ ਤੇ ਹੋਰ ਕਿੱਥੇ ਕਿੱਥੇ ਖਾਤੇ ਨੇ, ਔਰ ਇਹ ਜਿੰਨੀ ਵੀ ਜਿਹੜਾ ਚਿੱਟੇ ਦੇ ਆਰੋਪ ਲੱਗ ਰਹੇ ਨੇ ਇਹਦਾ ਕਨੈਕਸ਼ਨ ਬਾਰਡਰੋਂ ਪਾਰ ਹੈ ਕਿ ਬਾਰਡਰ ਤੇ ਇੱਧਰ ਹੀ ਹੈ, ਇਹਨਾਂ ਦੇ ਮੱਛੀ ਕਿਹੜੀ ਹੈ ਵੱਡੀ ਜਾਂ ਮਗਰਮੱਛ ਕੌਣ ਹੈ, ਉੱਥੋਂ ਤੱਕ ਵਿਜੀਲੈਂਸ ਜਾਂਦੀ ਹੈ ਕਿ ਨਹੀਂ ਜਾਂਦੀ, ਆਖਿਰ ਐਂਬੂਲੈਂਸ ਵਾਲੇ ਦਾ ਕੀ ਕਨੈਕਸ਼ਨ ਹੈ ਇਹ ਵੀ ਬਾਹਰ ਆ ਜਾਏਗਾ ਕਿ ਐਂਬੂਲੈਂਸ ਵਾਲਾ ਕੀ ਇਸ ਸਾਰੇ ਕਾਂਡ ਦੇ ਵਿੱਚ ਸ਼ਾਮਲ ਸੀ, ਸਕੈਂਡਲ 'ਚ ਸ਼ਾਮਲ ਸੀ। ਬਹੁਤ ਕੁਝ ਵਿਜੀਲੈਂਸ ਬਾਹਰ ਲੈ ਕੇ ਆਏਗੀ। ਜੇਕਰ ਸਰਕਾਰ ਨੇ ਚਾਹਿਆ ਤਾਂ ਵਿਜੀਲੈਂਸ ਹੋ ਸਕਦਾ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਕੋਈ ਵੱਡਾ ਧਮਾਕਾ ਕਰ ਦੇਵੇ। ਸੋ ਇਹਦੇ ਨਾਲ ਹੀ ਇਸ ਵੀ ਦਰਸ਼ਕਾਂ ਕੋਲ ਲੈਣੀ ਇਜਾਜ਼ਤ। ਵੇਖਦੇ ਰਹੋ ਅਕਸਰ ਦੀ ਆਵਾਜ਼ N R I today.